ਧਨੀਆ ਵਿਕ ਚੁੱਕਿਆ।
ਆ ਸਾਰੇ ਦਿਨੇ ਪੰਜ
ਪੰਜ ਰੁਪਏ ਗੁੱਟੀ ਤੇ ਧਨੀਆ ਫੇਰ ਆ ਗਿਆ ਜੀ। ਪੰਜ ਰੁਪਏ ਗੁੱਟੀ ਧਨੀਆ।
ਸਾਡੇ ਨੇ ਪੰਜ, ਸਾਡੇ ਸਾਡੇ ਨੇ ਪੰਜ, ਸਾਡੇ ਨੇ ਪੰਜ, ਸਾਡੇ ਨੇ ਪੰਜ।
ਦੇਖੋ ਵੀਡੀਓ ਜੀ।
ਸਾਡੇ ਨੇ ਪੰਜ।
ਧਨੌਲਾ ਸਬਜ਼ੀ ਮੰਡੀ।
ਪੰਜ।
ਕਰ ਦਿਓ ਵੀਡੀਓ ਸ਼ੇਅਰ, ਲਾਈਕ। ਇੱਕ ਦੇ ਪੈਂਤੀ ਜੀ।
ਇੱਕ ਦੇ ਪੈਂਤੀ।
ਲਓ ਜੀ ਮਿੱਤਰੋ, ਇੱਕ ਲਾਈਨ ਦੇ ਪੈਂਤੀ ਰੁਪਏ।
ਦੋਨਾਂ ਦੇ ਪੱਚੀ ਪੱਚੀ।
ਲਓ ਵੀ ਦੋਨਾਂ ਲਾਈਨਾਂ ਦੇ ਪੱਚੀ ਪੱਚੀ, ਦੋਨਾਂ ਲਾਈਨਾਂ ਦੇ ਪੱਚੀ ਪੱਚੀ।
ਦੋਨੇ ਤੀਆਂ ਪੰਜਾਹ, ਦੋਨੇ ਪੰਜਾਹ, ਦੋਨੇ ਪੰਜਾਹ, ਤੀਆਂ ਦੋਨੇ ਪੰਜਾਹ।
ਸਕਦੇ ਮਿੱਤਰੋ।
ਦੋਨੇ ਤੀਆਂ ਪੰਜਾਹ, ਤੀਆਂ ਦੋਨੇ ਪੰਜਾਹ।
ਧਨੌਲਾ ਸਬਜ਼ੀ ਮੰਡੀ ਆ।
ਦੋਨੇ ਤੀਆਂ ਪੰਜਾਹ, ਤੀਆਂ ਦੋਨੇ ਪੰਜਾਹ। ਉਹ ਚੱਕ ਉੱਠ ਓਏ।
ਕਰ ਦਿਓ ਵੀਡੀਓ ਸ਼ੇਅਰ ਜੀ। ਮਿੱਤਰੋ, ਆਪਾਂ ਪਹੁੰਚੇ ਹਾਂ ਅੱਜ ਧਨੌਲਾ ਸਬਜ਼ੀ ਮੰਡੀ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਬੋਲੀ ਜੀ ਤੇ ਕੱਦੂਆਂ ਦੀ, ਪਾਲਕ, ਚੌਲੇ, ਗੋਭੀ। ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਸਾਗ ਕੀ ਰੇਟ ਵਿਕ ਰਿਹਾ ਜੀ ਧਨੌਲਾ ਸਬਜ਼ੀ ਮੰਡੀ ਦੇ ਵਿੱਚ, ਤੇ ਤੁਸੀਂ ਦੇਖੋਗੇ ਵੀਡੀਓ ਤੇ ਸ਼ੇਅਰ ਲਾਜ਼ਮੀ ਕਰ ਦਿਓ। ਪੇਜ ਆ ਆਪਣਾ ਜੀ ਪੰਜਾਬੀ ਯੋਧੇ ਨੂੰ ਫਾਲੋ ਕਰ ਦਿਓ, ਫੇਸਬੁੱਕ ਪੇਜ ਪੰਜਾਬੀ ਯੋਧੇ ਨੂੰ ਫਾਲੋ ਲਾਜ਼ਮੀ ਕਰ ਦਿਓ।
ਮੇਰਾ
ਹੀ ਕੰਮ ਚੈਨਲ ਹੈਗਾ ਜੀ ਆਪਣਾ FARMER PB ਉੱਨੀ, ਉਹਨੂੰ ਬਈ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ।
ਸਾਰੇ ਵਿੱਚ ਸਾਰੇ ਇੱਕ ਸੌ ਵੀਹ।
ਦਿਖਾਉਣਾ ਤੁਹਾਨੂੰ ਸਬਜ਼ੀ ਮੰਡੀ ਧਨੌਲਾ ਕਿੱਲੇ ਦੇ ਉੱਤੇ ਜੀ।
ਸਾਰੇ ਸਾਰੇ
ਨੌ ਵਜੇ ਬੋਲੀ ਸ਼ੁਰੂ ਹੁੰਦੀ ਆ। ਜੇ ਕਿਸੇ ਭਰਾ ਨੇ ਕੋਈ ਵੀ ਸਬਜ਼ੀ ਲੈਣੀ ਆ ਤਾਂ ਧਨੌਲਾ ਮੰਡੀ ਦੇ ਵਿੱਚ ਪਹੁੰਚੋ ਬਾਜ਼ਾਰ ਵਿੱਚ ਹੋ ਕੇ ਤੇ ਨੇੜੇ ਗੁਰਦੁਆਰਾ ਰਾਮਸਰ।
ਵਧੀਆ ਮਿਲ ਜਾਂਦੇ ਰੇਟ। ਠੀਕ ਹੈ।
ਆ ਜਾਓ ਜੀ ਮੰਡੀ 'ਚ, ਦਿਖਾਉਣਾ ਤੁਹਾਨੂੰ ਵੀਡੀਓ। ਕਰ ਦਿਓ ਸ਼ੇਅਰ ਦਾ। ਗੰਢੇ ਹੈਗੇ ਜੀ, ਗੰਢੇ ਤਾਜ਼ੇ ਗੰਢੇ।
ਗੰਡਿਆ ਉਹਦੇ ਗੰਡਿਆ ਕੋਈ।
ਗੰਢੇ ਬਹੁਤ ਸੋਹਣੇ ਪਏ ਆ ਧਨੌਲਾ ਦੀ ਸਬਜ਼ੀ ਮੰਡੀ ਦੇ ਵਿੱਚ।
ਆ ਗੰਡਿਆ ਉਹਦੇ ਗੰਡਿਆ ਕੋਈ।
ਗੰਢੇ ਵਾਲੇ ਆ ਜੀ, ਗੰਢੇ ਵਾਲੇ।
ਗੰਡਿਆਂ ਦੇ ਤੀਹ।
ਇੱਕ ਦੇ ਤੀਹ।
ਤੀਹ, ਗੰਡਿਆਂ ਦੇ ਤੀਹ।
ਤੀਹ ਆ ਗਏ ਜੀ,
ਗੰਡਿਆਂ ਦੇ ਤੀਹ, ਗੰਡਿਆਂ ਦੇ ਤੀਹ। ਆ ਭਿੰਡੀਆਂ ਬੋਲੋ।
ਲਓ ਜੀ, ਭਿੰਡੀ ਆ ਗਈ ਜੀ ਇੱਧਰ, ਭਿੰਡੀ।
ਭਿੰਡੀਆਂ ਬੋਲੋ, ਭਿੰਡੀਆਂ ਵੀ।
ਭਿੰਡੀਆਂ ਆ ਗਈਆਂ ਜੀ ਮਿੱਤਰੋ, ਭਿੰਡੀਆਂ।
ਆ ਭਿੰਡੀਆਂ ਬੋਲੋ ਵੀ, ਭਿੰਡੀਆਂ ਬੋਲੋ ਵੀ।
ਧਨੌਲਾ ਸਬਜ਼ੀ ਮੰਡੀ ਆ ਜੀ, ਧਨੌਲਾ ਸਬਜ਼ੀ ਮੰਡੀ। ਬਹੁਤ ਵਧੀਆ ਬੋਲੀ ਲੱਗ ਰਹੀ ਆ।
ਬੋਲੇ ਭਿੰਡੀਆਂ ਕੋਈ।
ਦੇਖ ਸਕਦੇ ਹੋ।
ਆ ਸੱਠ ਬਾਲ ਸੱਠ।
ਭਿੰਡੀਆਂ, ਭਿੰਡੀਆਂ। ਲਓ ਜੀ, ਗੁਰਦੁਆਰਾ ਸਾਹਿਬ ਮੂਹਰੇ। ਲਓ ਜੀ ਮਿੱਤਰੋ, ਮੂਲੀ ਦੀ ਬੋਲੀ ਸ਼ੁਰੂ ਆ ਧਨੌਲੇ ਦੀ ਮੰਡੀ ਦੀ।
ਆ ਸਾਰੀਆਂ ਦਸ ਦਸ।
ਦਸ ਦਸ।
ਸਾਰੀਆਂ ਮੂਲੀਆਂ ਦਸ ਦਸ।
ਦਸ ਦਸ ਜੀ।
ਸਾਰੀਆਂ ਮੂਲੀਆਂ ਗਿਆਰਾਂ।
ਗਿਆਰਾਂ ਗਿਆਰਾਂ।
ਆ ਗੰਢੇ ਤੇਰੇ ਸੀਗੇ।
ਲਓ ਵੀ ਟੁੱਟ ਗਈ ਬੋਲੀ।
ਆ ਸਾਰੀਆਂ ਮੂਲੀਆਂ ਗਿਆਰਾਂ ਕਰਾਂ।
ਗਿਆਰਾਂ ਗਿਆਰਾਂ ਗਿਆਰਾਂ।
ਸਾਰੀਆਂ ਮੂਲੀਆਂ ਗਿਆਰਾਂ ਕਰਾਂ। ਆ ਮੂਲੀਆਂ ਆ ਆ ਇੱਕ ਦੇ ਮੂਲੀਆਂ ਇੱਕ ਦੇ ਸੱਠ।
ਲਓ ਵੀ ਤੇਰਾਂ ਕਰਤੇ। ਸੱਠ ਕਰਤੇ।
ਮੂਲੀਆਂ ਇੱਕ ਦੇ ਸੱਠ, ਮੂਲੀਆਂ ਇੱਕ ਦੇ ਪੈਂਹਠ।
ਪੈਂਹਠ ਕਰਤੇ।
ਮੂਲੀਆਂ ਇੱਕ ਦੇ ਪੈਂਹਠ, ਮੂਲੀਆਂ ਇੱਕ ਦੇ ਪੈਂਹਠ ਚੱਕ ਪੇ ਮਤਲਬ।
ਲਓ ਜੀ, ਪੈਂਹਠ ਆ ਗਏ। ਪੈਂਹਠ ਤੇ ਲੈ ਗਏ ਬਾਈ। ਜੇ ਕਿਸੇ ਨੇ ਖਰੀਦਣੀ ਆ ਸਬਜ਼ੀ, ਨੌ ਵਜੇ ਆ ਜਾਇਆ ਕਰੋ ਧਨੌਲੇ ਦੀ ਮੰਡੀ ਦੇ ਵਿੱਚ।
ਆ ਮੂਲੀਆਂ ਸੱਠ। ਮੂਲੀਆਂ ਸੱਠ, ਮੂਲੀਆਂ ਸੱਠ।
ਦੂਰ ਜਾਣ ਦੀ ਲੋੜ ਨਹੀਂ।
ਸੱਠ।
ਸਾਰੀ ਸਬਜ਼ੀ ਆਉਂਦੀ ਹੈ ਜੀ।
ਮੂਲੀਆਂ ਸੱਠ।
ਲਓ ਜੀ, ਸੱਠ।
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 ਮੂਲੀਆਂ ਸੱਠ।
ਸੱਠ।
ਪੈਂਹਠ।
ਪੈਂਹਠ, ਪੈਂਹਠ, ਸੱਤਰ।
ਪੈਂਹਠ, ਮੂਲੀਆਂ ਸੱਤਰ। ਮੂਲੀਆਂ ਸੱਤਰ।
ਬਾਈ ਨੇ ਸੱਤਰ ਕਹਿਤਾ।
ਮੂਲੀਆਂ ਸੱਤਰ।
ਲਓ ਜੀ, ਕਰ ਦਿਓ ਸ਼ੇਅਰ ਦੱਬ ਕੇ। ਸੱਤਰ ਚ ਵਿਕ ਚੁੱਕੀਆਂ ਜੀ ਮੂਲੀਆਂ।
ਭਿੰਡੀਆਂ ਬੋਲੇ, ਭਿੰਡੀਆਂ ਕੋਈ।
ਲਓ ਵੀ ਪਾਲਕ ਵਾਲੇ ਆ ਜਾਓ।
ਬਹੁਤ ਵਧੀਆ ਪਾਲਕ ਹੈ।
ਹਾਂ, ਪਾਲਕ ਦਾ ਬੋਲੀ ਓਏ। ਚਾਲੀ ਰੁਪਏ ਬੋਲੋ। ਪਾਲਕ ਦੇ ਚਾਲੀ, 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 ਪੰਤਾਲੀ, ਪਾਲਕ ਦੇ ਪੰਜਾਹ, ਪਾਲਕ ਦੇ ਪੰਜਾਹ, ਪਾਲਕ ਦੇ ਪੰਜਾਹ, ਪਾਲਕ ਦੇ ਪਚਵੰਜਾ, ਪਾਲਕ ਦੇ ਸੱਠ, ਪਾਲਕ ਦੇ ਸੱਠ।
ਚਾਲੀ। ਕਿਵੇਂ? ਚਾਲੀ, ਚਾਲੀ। ਪੰਡਤ ਸਾਹਿਬ ਵੀ ਆ ਗਏ ਉਧਰ ਜੀ। ਪਚਵੰਜਾ। ਆਈ ਤੇਰਾ
ਮੂਲੀ ਹੋ ਆਪਣੀ ਹਾਂ ਹਾਂ, ਇੱਕ ਦੇ ਪੰਜਾਹ, ਦੋਨਾਂ ਦੇ ਪੰਜਾਹ ਪੰਜਾਹ, ਦੋਨੇ ਮੂਲੀਆਂ ਪੰਜਾਹ ਪੰਜਾਹ, ਦੋਨੇ ਮੂਲੀਆਂ ਪੰਜਾਹ, ਮਗਰ ਮੁਫਤ ਮਿਲਣੀਆਂ।
ਲਾ ਲਾਦਾ ਸਿਰੇ। ਕਰ ਦੋ ਵੀਡੀਓ ਦੱਬ ਕੇ। ਪੰਜਾਹ, ਪੰਜਾਹ, ਪੰਜਾਹ,
ਦੋਨੇ ਮੂਲੀਆਂ ਪੰਜਾਹ ਪੰਜਾਹ, ਦੋਨੇ ਮੂਲੀਆਂ ਪੰਜਾਹ ਪੰਜਾਹ, ਦੋਨੇ ਇੱਕ ਸੌ ਦਸ ਮੂਲੀਆਂ, ਇੱਕ ਸੌ ਦਸ ਮੂਲੀਆਂ, ਇੱਕ ਸੌ ਵੀਹ ਮੂਲੀਆਂ, ਇੱਕ ਸੌ ਪੱਚੀ ਮੂਲੀਆਂ, ਇੱਕ ਸੌ ਪੱਚੀ।
ਇੱਕ ਸੌ ਵੀਹ।
ਲੈ ਓਏ, ਵਿਕਿਆ ਓਏ।
ਲਓ ਜੀ, ਮੂਲੀਆਂ ਇੱਕ ਸੌ ਪੱਚੀ ਰੁਪਏ ਵਿਕ ਚੁੱਕੇ ਆ ਜੀ।
ਭਿੰਡੀ ਦੀ ਵਿਕੀ ਨਹੀਂ, ਆ ਵੀ ਰਹਿ ਗਈ, ਰਾਜ ਵਾਲੀ ਵੀ ਰਹਿ ਗਈ।
ਆ ਸਾਰੀਆਂ ਸਬਜ਼ੀ ਮੰਡੀ ਧਨੌਲਾ।
ਇਹਦਾ ਬੋਲੋ, ਕੀ ਬੋਲ ਦੋਗੇ?
ਲਓ ਵੀ ਗੋਭੀ ਹੈ।
ਗਿਆਰਾਂ ਹੋ ਗਈ ਆ, ਗਿਆਰਾਂ ਰੁਪਏ, ਬਾਰਾਂ ਰੁਪਏ, ਤੇਰਾਂ ਰੁਪਏ, ਚੌਦਾਂ ਰੁਪਏ ਆ, ਚੌਦਾਂ ਰੁਪਏ, ਚੌਦਾਂ ਰੁਪਏ, ਚੌਦਾਂ ਰੁਪਏ, ਚੌਦਾਂ ਰੁਪਏ, ਚੌਦਾਂ ਰੁਪਏ, ਚੌਦਾਂ ਰੁਪਏ ਆ, ਚੌਦਾਂ ਰੁਪਏ ਪਾਲਾ।
ਚੌਦਾਂ ਰੁਪਏ ਪਾਲਾ, ਪਾਲਾ ਸਿੰਘ।
ਆਪਣੇ ਲਵੀ ਆ ਚੱਕ ਆ ਵੀ ਇੱਧਰ ਕਰ ਲਵਾ ਦੇ। ਉਹ ਇੱਥੇ ਹੀ ਆ, ਚੱਕ ਆ ਮੇਥੇ ਕੀ ਆ ਗਏ?
ਮੇਥੇ ਆ ਗਏ ਜੀ ਧਨੌਲਾ ਮੰਡੀ ਦੇ ਵਿੱਚ।
ਆਈ ਆ ਮੇਥਿਆਂ ਦਾ ਬੋਲੋ, ਕੀ ਬੋਲ ਦੋਗੇ?
ਧਨੌਲਾ ਮੰਡੀ ਹੈ ਜੀ ਸਬਜ਼ੀ ਵਾਲੀ ਟਿੱਲੇ ਤੇ, ਜਿੱਥੇ ਗਊਸ਼ਾਲਾ ਹੈਗੀ ਬਾਗੀ ਵਾਲੀ। ਲਓ ਵੀ ਕੰਡੇ ਕੁੰਡੇ ਸਾਰਾ ਕੁਛ ਚੱਕੀ ਫਿਰਦੇ ਆ ਬਾਈ।
ਆ ਮੇਥਿਆਂ ਦਾ ਬੋਲੋ, ਕੀ ਬੋਲ ਦੋਗੇ?
ਸੌ ਰੁਪਿਆ ਬੋਲੋ ਪੱਲੀ ਦਾ ਜੀ।
ਲਓ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ ਰੱਬ ਕੇ। ਉਧਰ ਚੱਲਦੇ ਆ ਜੀ, ਉਹਨਾਂ ਨੂੰ ਉਧਰ ਦਿਖਾਉਣੇ ਆ।
ਸਾਰੇ ਸਾਗ ਦੇ ਪੰਜ ਰੁਪਏ ਵੀ, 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 ਆ ਸਾਰੇ ਸਾਗ ਦੇ ਪੰਜ ਰੁਪਏ ਵੀ।
ਲਓ ਵੀ ਇੱਧਰ ਵੀ ਦੇਖੋ,
ਲੈ ਸਾਗ ਸਾਗ ਆ, ਸਾਰੇ ਸਾਗ ਦੇ ਪੰਜ ਰੁਪਏ ਵੀ, ਸਾਰੇ ਸਾਗ ਦੇ ਪੰਜ ਰੁਪਏ ਵੀ, ਸਾਰੇ ਸਾਗ ਦੇ ਪੰਜ ਰੁਪਏ ਵੀ।
ਸਾਰੇ ਸਾਗ ਦੇ ਪੰਜ ਰੁਪਏ, ਪੰਜ ਰੁਪਏ ਗੁੱਟੀ ਹੋਈ, ਪੰਜ ਰੁਪਏ ਗੁੱਟੀ। ਹਾਂ,
ਲੈ ਪਾ ਲਿਆ। ਆ ਇੱਕ ਲੈਣ ਦੇ ਛੇ ਰੁਪਏ ਵੀ, ਆ ਇੱਕ ਲੈਣ ਦੇ ਛੇ ਰੁਪਏ ਵੀ, ਆ ਦੋ ਲੈਣਾ ਛੇ ਰੁਪਏ ਵੀ, ਦੋ ਲੈਣਾ ਛੇ ਰੁਪਏ ਵੀ, ਦੋ ਲੈਣਾ ਛੇ ਰੁਪਏ ਵੀ।
ਪੰਜ ਰੁਪਏ ਗੁੱਟੀ ਜੀ। ਛੇ ਰੁਪਏ ਜੀ,
ਲੈ ਵੀ ਕਿਹੜੀ ਆ, ਦੋ ਲੈਣਾ ਛੇ ਰੁਪਏ
ਦੋ ਲੈਣਾ ਛੇ ਰੁਪਏ ਜੀ, ਦੋ ਲੈਣਾ ਛੇ ਰੁਪਏ ਜੀ।
ਆ, ਦੋ ਲੈਣਾ ਛੇ ਰੁਪਏ ਵੀ, ਦੋ ਲੈਣਾ ਛੇ ਰੁਪਏ ਵੀ, ਆ ਦੋ ਲੈਣਾ ਛੇ ਰੁਪਏ ਵੀ, ਦੋ ਲੈਣਾ ਛੇ ਰੁਪਏ।
ਦੇਖੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ।
ਕਿੰਨੇ ਪੁੱਛੇ ਜੋ? ਆ ਦੋ ਦੋ ਲੈਣਾ ਛੇ ਰੁਪਏ ਵੀ, ਆ ਦੋ ਲੈਣਾ ਛੇ ਰੁਪਏ ਵੀ, ਦੋ ਲੈਣਾ ਛੇ ਰੁਪਏ ਵੀ।
ਲਓ ਵੀ ਸਬਜ਼ੀ ਮੰਡੀ ਬਹੁਤ ਘੈਂਟ ਹੈ, ਕਰ ਦਿਓ ਸ਼ੇਅਰ ਲਾਈਕ।
ਓਏ ਆਹ ਓਏ ਆ ਤੇਰੋ ਬਾਕੀ ਆ ਸਾਗ ਬਾਕੀ ਓਏ।
ਧਨੌਲਾ ਸਬਜ਼ੀ ਮੰਡੀ ਹੈ ਜੀ ਟਿੱਲੇ ਤੇ, ਗੁਰੂ ਘਰ ਦੇ ਸਾਹਮਣੇ ਦੇਖ ਸਕਦੇ ਹੋ ਗੁਰੂ ਘਰ, ਗੁਰਦੁਆਰਾ ਸਾਹਿਬ ਵੀ ਆਪਣਾ ਮੂਹਰੇ ਦਿਸ ਰਿਹਾ। ਤਿਆਰੀ ਹੋਈ ਜਾਂਦੀ ਹੈ ਪੂਰੀ ਫੁੱਲ। ਸਾਗ ਬਹੁਤ ਵਧੀਆ ਗੰਦਲਾਂ ਵਾਲਾ ਮੰਡੀ ਦੇ ਵਿੱਚ ਧਨੌਲੇ, ਜੇ ਕਿਸੇ ਨੇ ਖਰੀਦਣਾ ਆ ਜਾਓ।
ਆ ਸਾਰੇ ਸਾਗ ਦੇ ਪੰਜ ਰੁਪਏ ਵੀ, ਸਾਗ ਦੇ ਪੰਜ ਰੁਪਏ ਵੀ।
ਮੰਡੀ ਕਿੰਨੇ ਵਜੇ ਸ਼ੁਰੂ ਹੁੰਦੀ ਹੈ?
ਨੌ
ਨੌ ਵਜੇ। ਲੈ ਵੀ ਨੌ ਵਜੇ ਮੰਡੀ ਸ਼ੁਰੂ ਹੋ ਜਾਂਦੀ ਆ। ਜੇ ਕਿਸੇ ਭਰਾ ਨੇ ਕੋਈ ਵੀ ਚੀਜ਼ ਲੈ ਜਾਣੀ ਆ, ਨੌ ਵਜੇ ਆਓ ਤੇ ਆਪਣੀ ਸਬਜ਼ੀ ਲੈ ਕੇ ਜਾਓ। ਮੇਥਾ, ਮੇਥੀ, ਆਲੂ, ਗੰਢਾ, ਮੂਲੀ, ਧਨੀਆ।
ਆ ਇੱਕ ਦੇ ਛੇ ਰੁਪਏ ਵੀ, ਸਾਗ ਦੇ ਇੱਕ ਦੇ ਛੇ ਰੁਪਏ ਵੀ, ਸਾਗ ਦੇ ਇੱਕ ਵੀ। ਗਿਆਰਾਂ ਨਹੀਂ,
ਲਓ ਜੀ।
ਕਿੰਨੇ ਹੋ ਗਏ?
ਗਿਆਰਾਂ ਨਹੀਂ। ਆ ਸਾਗ ਦੇ ਇੱਕ ਦੇ ਪੰਜ ਰੁਪਏ ਵੀ, ਸਾਗ ਦੇ ਇੱਕ ਦੇ ਪੰਜ ਰੁਪਏ ਵੀ, ਸਾਗ ਦੇ ਇੱਕ ਦੇ ਪੰਜ ਰੁਪਏ ਵੀ,
ਗਿਆਰਾਂ ਸੀ ਕਿ
ਪੰਜ ਰੁਪਏ ਗੁੱਟੀ ਆ ਜੀ, ਪੰਜ ਰੁਪਏ ਗੁੱਟੀ।
ਸਾਗ ਦੇ ਇੱਕ ਦੇ ਪੰਜ ਰੁਪਏ ਵੀ, ਸਾਗ ਦੇ ਇੱਕ ਦੇ ਪੰਜ ਰੁਪਏ ਵੀ, ਸਾਗ ਦੇ ਇੱਕ ਦੇ ਪੰਜ ਰੁਪਏ ਵੀ,
ਆਹ ਗੁੱਟੀ ਵੀ ਕਹਿੰਦੇ ਕਿੰਨੇ ਬਣ ਗਏ?
ਨਾ ਬੰਦਾ ਸਮਝ ਲੈਂਦਾ ਜੀ।
ਸਾਗ ਦੇ ਇੱਕ ਦੇ ਪੰਜ ਰੁਪਏ ਵੀ,
ਆਹ ਨਹੀਂ ਨਹੀਂ,
ਪੰਜ ਰੁਪਏ
ਸਾਗ ਦੇ ਇੱਕ ਦੇ ਪੰਜ ਰੁਪਏ ਵੀ,
ਅਸੀਂ ਸਾਨੂੰ ਤਾਂ ਪਤਾ, ਸਾਨੂੰ ਤਾਂ ਪਤਾ।
ਗੁੱਟੀ ਆ ਜੀ।
ਸਾਗ ਦੇ ਇੱਕ ਦੇ ਪੰਜ ਰੁਪਏ ਵੀ, ਆ ਸਾਗ ਦੇ ਇੱਕ ਦੇ ਪੰਜ ਰੁਪਏ ਵੀ, ਸਾਗ ਦੇ ਇੱਕ ਦੇ ਪੰਜ
ਗਿਆਰਾਂ ਛੇ ਕਿੰਨੇ ਬਣ ਗਏ? ਗਿਆਰਾਂ ਪੰਜ ਪਚਵੰਜਾ ਤੇ
ਹਾਂ,
ਰੁਪਏ ਵੀ, ਸਾਗ ਦੇ ਇੱਕ ਦੇ ਪੰਜ ਰੁਪਏ ਵੀ।
ਛਿਆਹਠ ਬਣੇ।
ਗਿਆਰਾਂ ਸੀ ਕੋਈ ਛਿਆਹਠ ਸੀ ਦੇ, ਹਾਂ ਛਿਆਹਠ ਬਣ ਗਏ।
ਹਾਂ, ਛਿਆਹਠ ਬਣੇ। ਹਾਂ, ਪੈਂਹਠ ਰੁਪਏ ਦੇ।
ਉੱਤੇ ਆੜਤਾ ਜੂ।
ਸਾਗ ਦੇ ਇੱਕ ਦੇ ਛੇ ਰੁਪਏ ਵੀ,
ਉਹ ਤਾਂ ਪਤਾ ਮੈਨੂੰ ਸਾਰਾ ਪਤਾ ਸੀ, ਰੋਜ਼ ਰਾਤ
ਹਾਂ ਹਾਂ, ਵੀਡੀਓ ਕਰ
ਸਾਗ ਦੇ ਛੇ ਰੁਪਏ ਚੱਕੀ।
ਰੇਹੜੀ ਖੜੀ ਹੈ, ਮੈਂ ਰੋਜ਼
ਲਓ ਬਈ।
ਆ ਗੋਭੀ ਦੇ ਤਿੰਨ ਦੇ ਵੀਹ ਰੁਪਏ ਵੀ,
ਆ ਸਾਗ ਹੋ ਗਿਆ ਲੈਣ ਨਹੀਂ
ਕਿੰਨੀਆਂ ਗੁੱਟੀਆਂ ਲੈ ਲਈਆਂ ਜੀ ਆਪਾਂ?
ਆ ਗੋਭੀ ਦੇ ਤਿੰਨ ਦੇ ਵੀਹ ਰੁਪਏ ਵੀ,
ਹੈ
ਛੇ ਗੁੱਟੀਆਂ ਲੈ ਲਈਆਂ
ਗੋਭੀ ਦੇ
ਨਾ ਨਾ,
ਸਾਗ ਦੀਆਂ।
ਤਿੰਨ ਦੇ ਵੀਹ ਰੁਪਏ ਵੀ, ਆ ਗੋਭੀ
ਸਾਰੀ ਲੈਣ ਦੀ ਹੈ ਮੈਂ।
ਅੱਛਾ, ਸਾਰੇ ਲੈਣ ਲੈ ਲਈ।
ਆਹ ਹੋਰ ਵੀ ਲੈਣਾ ਵੀ ਲਈ ਬੈਠਾ ਹੋਰ
ਦੇ ਤਿੰਨ ਦੇ ਵੀਹ ਰੁਪਏ ਵੀ, ਗੋਭੀ ਦੇ ਤਿੰਨ ਦੇ ਵੀਹ ਰੁਪਏ ਵੀ,
ਠੀਕ ਹੈ ਜੀ, ਸਾਰੇ ਲੈਣ ਲੈ ਲਈ। ਠੀਕ ਹੈ ਜੀ ਬਾਈ।
ਪੰਨੇ ਵੀ ਲਈ ਬੈਠਾ।
ਗੋਭੀ ਦੇ ਤਿੰਨ ਦੇ ਵੀਹ ਰੁਪਏ ਵੀ, ਗੋਭੀ ਦੇ ਤਿੰਨ ਦੇ ਵੀਹ ਰੁਪਏ ਵੀ,
ਆਪਾਂ ਆਪਾਂ ਹੀ ਫੇਰੀ ਪਾ ਕੇ ਵੇਚਦੇ ਆ ਬਾਜ਼ਾਰ 'ਚ
ਆ ਮੈਂ ਤਾਂ ਪੰਜਾਹ ਸਾਲ ਹੋ ਗਏ ਮੈਨੂੰ
ਗੋਭੀ ਦੇ ਤਿੰਨ ਦੇ ਵੀਹ ਰੁਪਏ ਵੀ,
ਪੰਜਾਹ ਸਾਲ ਜੀ।
ਮੈਂ ਸਾਰਾ, ਹਾਂ,
ਆਪਣਾ ਨਾਂ ਕੀ ਹੈ ਜੀ?
ਗੋਭੀ ਦੇ ਤਿੰਨ ਦੇ ਵੀਹ ਰੁਪਏ ਵੀ, ਗੋਭੀ ਦੇ ਤਿੰਨ
ਪੰਜਾਬ ਤੋਂ ਬਾਅਦ ਪਾਲਾ ਸਿੰਘ।
ਪਾਲਾ।
ਹਾਂ,
ਲਓ ਜੀ, ਪਾਲਾ ਸਿੰਘ ਆ ਬਾਈ ਆਪਣਾ।
ਦੇ ਵੀਹ ਰੁਪਏ ਵੀ, ਗੋਭੀ ਦੇ ਤਿੰਨ ਦੇ ਵੀਹ ਰੁਪਏ ਵੀ, ਗੋਭੀ ਦੇ ਤਿੰਨ ਦੇ ਇੱਕੀ ਰੁਪਏ ਵੀ, ਗੋਭੀ ਦੇ ਤਿੰਨ ਦੇ ਇੱਕੀ ਰੁਪਏ ਵੀ।
ਆਹ ਸੀ ਰੇਹੜੀ ਪਾਲੇ ਦੀ ਬਾਈ। ਆਹ ਖੜਿਆ ਪਾਲੇ ਦੀ ਰੇਹੜੀ।
ਚੱਕ ਨਹੀਂ
ਆਹ ਸੀ ਪਾਲੇ ਦੀ ਰੇਹੜੀ। ਸਾਗ ਦੇਖੋ ਬਈ ਕਿੰਨਾ ਵਧੀਆ, ਕਿਆ ਬਾਤ ਆ। ਚੀਜ਼ ਨਹੀਂ ਮਾੜੀ ਖਰੀਦਦਾ ਇਹ ਰੇੜ ਬਾਈ।
ਧਨੌਲੇ ਮੰਡੀ ਦਾ ਪੁਰਾਣਾ ਵਪਾਰੀ ਆ ਇਹ, ਪੁਰਾਣਾ ਬੰਦਾ ਧਨੌਲਾ ਮੰਡੀ ਦਾ ਇਹ ਪਾਲਾ ਸਿੰਘ।
ਆਹ ਰੇੜੂਆ ਕੋਲੇ ਰੱਖਦਾ ਬਾਈ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਆਹ ਰੇੜੂਆ ਕੋਲੇ ਰੱਖਦਾ ਬਾਈ, ਖਬਰਾਂ ਸੁਣਨ ਨੂੰ ਦੇਖ ਸਕਦੇ ਹੋ ਜੀ।
ਇਹਦੇ
ਪੁਰਾਣਾ, ਸਭ ਤੋਂ ਪੁਰਾਣਾ ਬਾਈ ਆ,
ਕਾਲੀ ਨੇ ਪਾਈ ਦੀ ਰੇੜੂ ਮੇਰੀ,
ਹਰ ਪੁਰਾਣਾ ਬੰਦਾ, ਪੁਰਾਣਾ ਸਭ ਤੋਂ
ਸਭ ਤੋਂ ਪੁਰਾਣਾ ਬਾਈ ਆ ਪਾਲਾ, ਦੇਖ ਸਕਦੇ ਹੋ ਜੀ।
ਕਾਲੀ ਨੇ ਪਾਈ ਦੀ ਰੇੜੂ ਵਾਲੀ ਮੇਰੀ, ਕਾਲੀ ਨੇ ਪਾਈ ਦੀ ਰੇੜੂ ਵਾਲੀ ਮੇਰੀ ਪਹਿਲਾਂ।
ਬਹੁਤ ਮਾਲ ਵੇਚਿਆ
ਹਾਂਜੀ,
ਆ ਰੇੜੂ ਵਾਲੀ ਕਾਲੀ ਨੇ ਪਾਈ ਦੀ ਮੇਰੀ ਪਹਿਲਾਂ।
ਅੱਛਾ ਜੀ, ਰੇੜੂਏ ਵਾਲੀ ਬਾਈ।
ਵੀਡੀਓ
ਰੇੜੂਆ ਦੇਖੋ ਤੁਸੀਂ, ਹੋਰ ਗੱਲ ਦੀ ਗੱਲ ਬਾਈ ਦਾ, ਕਿਆ ਬਾਤ ਹੈ ਜੀ, ਸ਼ੌਕੀਨ ਹੈ ਪਾਲਾ ਪੂਰਾ। ਕਿੰਨਾ ਚਿਰ ਹੋ ਗਿਆ ਰੇੜੂਆ ਲਿਆਂਦੇ ਨੂੰ?
ਨਾ, ਇਹ ਹੁਣ ਤਾਂ ਸਾਲ ਕੀ ਹੋਇਆ, ਮੈਂ ਤਾਂ ਬਹੁਤ ਰੇੜੂ ਲੱਗ ਗਏ।
ਅੱਛਾ ਅੱਛਾ, ਠੀਕ ਹੈ ਜੀ।
ਸਭ ਤੋਂ ਪੁਰਾਣਾ ਬੰਦਾ ਇਹ ਹੁਣ ਧਨੌਲੇ ਮੰਡੀ ਦਾ ਰਹਿ ਗਿਆ।
ਧਨੌਲਾ ਸਬਜ਼ੀ ਮੰਡੀ ਦਾ ਮਸ਼ਹੂਰ ਵਪਾਰੀ ਪਾਲਾ ਸਿੰਘ।
ਵਪਾਰੀ ਦਾ ਕਰਦੇ ਆ ਜੀ ਦਾ ਕੰਮ ਟਾਈਮ ਪਾਸ ਕਰ
ਚੈਨਲ ਇਹ ਕਿਹੜਾ ਚੈਨਲ ਆ?
ਹੋਰ ਕਹਿੰਦਾ ਇਹ ਤਾਂ ਪਾਊਂ ਵਾਲੇ ਪੰਜਾਬੀ ਯੋਧੇ ਤੇ ਪਾਈ ਵੀ ਆ।
ਬੋਲੋ ਤੋਲ ਗੰਡੇ ਬੋਲ ਤੋੜ ਕੇ
ਕਰ ਦੋ ਸ਼ੇਅਰ। ਲਓ ਵੀ ਮਿੱਤਰੋ,
ਗੰਡਿਆਂ ਦੇ ਇੱਕੀ, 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 ਗੰਡਿਆਂ ਦੇ ਗੰਡਿਆਂ ਦੇ ਇੱਕੀ, ਗੰਡਿਆਂ ਦੇ ਇੱਕੀ, ਗੰਡਿਆਂ ਦੇ ਇੱਕੀ, ਗੰਡਿਆਂ ਦੇ ਇੱਕੀ।
ਲਓ ਜੀ, ਕਰ ਦੋ ਵੀਡੀਓ ਸ਼ੇਅਰ। ਕਿਵੇਂ ਆ? ਤੁਹਾਡੀ ਵੀ ਬਣਾਤੀ, ਮਾਲ ਦੀ ਬਣਾਈ, ਤੇ ਸਾਰਿਆਂ ਦੀ ਬਣਾਉਣਾ ਆਪਾਂ। ਪੰਜ ਤਿੰਨ ਚੈਨਲ ਚੱਲਦੇ ਆ। ਕਰ ਦੋ ਸ਼ੇਅਰ ਦੱਬ ਕੇ।
ਆਹ ਲਓ ਵੀ, ਆਹ ਦੋ ਲਓ ਵੀ, ਆਹ ਦੋ ਲਓ ਵੀ, ਆਹ ਦੋ ਲਓ ਵੀ,
ਦੇਖੋ ਬਾਈ, ਕਰ ਦੋ ਸ਼ੇਅਰ। ਬਹੁਤ ਵਧੀਆ ਵਪਾਰੀ ਹੈ ਜੀ ਮੰਡੀ ਦੇ ਵਿੱਚ, ਆੜ੍ਹਤੀ ਬਹੁਤ ਵਧੀਆ ਜੀ, ਦੇਖ ਸਕਦੇ ਹੋ।
ਆਹ ਦੋ ਲਓ ਵੀ, ਆਹ ਕਦੂਆਂ ਦੇ ਪੰਦਰਾਂ, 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 ਕਦੂਆਂ ਦੇ ਪੰਦਰਾਂ।
ਬਹੁਤ ਵਧੀਆ ਆੜ੍ਹਤ ਕਰ ਰਹੇ ਆ ਬਾਈ। ਵੀਡੀਓ ਕਰ ਦਿਓ ਸ਼ੇਅਰ, ਲਾਈਕ, ਪੰਜਾਬੀ ਯੋਧੇ ਪੇਜ ਨੂੰ ਫਾਲੋ ਕਰ ਦਿਓ। ਦੇਖੋ ਜੀ, ਸਿਰਾ ਲੱਗਿਆ ਪਿਆ।
ਓਏ ਗੋਰਖੇ,
ਗੋਭੀ, ਗੋਭੀ, ਕੱਦੂ, ਪਾਲਕ, ਧਨੀਆ, ਮੂਲੀ, ਚੌਲੇ ਤੇ ਗੰਢੇ, ਭਿੰਡੀ, ਸਭ ਕੁਛ ਹੈ ਜੀ।
ਆ ਕਦੂ ਲਾ ਆ ਸਾ ਪਾਲਕ ਉਹਦੇ ਪਾਲਕ ਵਾਸਤੇ ਪਾਲਕ ਗੋਭੀ ਹੋਇਆ।
ਦੇਖ ਸਕਦੇ ਹੋ ਬਾਈਆਂ ਨੇ ਰੇਹੜੀਆਂ ਪਾ ਲਈਆਂ, ਭਰ ਲਈਆਂ।
ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ, ਕਰ ਦਿਓ ਸ਼ੇਅਰ ਦੱਬ ਕੇ।
ਆ ਪਾਰ ਬੋਲਾ ਪਾਰ ਭਾਈ, ਆ ਪਾਰ ਬੋਲਾ ਪਾਰ ਭਾਈ।
ਮੂਲੀ ਬਹੁਤ ਸੋਹਣੀ ਆਈ ਵੀ ਜੀ, ਮੂਲੀ ਬਹੁਤ ਵਧੀਆ ਮੂਲੀ, ਗੋਭੀ ਦੇਖੋ, ਦੇਸੀ ਗੋਭੀ ਹੈ ਜੀ, ਬਿਲਕੁਲ ਦੇਸੀ ਗੋਭੀ, ਦੇਸੀ ਮੂਲੀ ਹੈ ਜੀ।
ਹਾਂ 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 ਹਾਂ, ਰੱਖ ਲਓ ਪਾਏ। ਆ ਪਾਰ ਬੋਲੋ ਭਾਈ, ਆ ਪਾਰ ਬੋਲੋ, ਪਾਰ ਬੋਲੋ ਭਾਈ।
ਉਹ ਬਲੈਲਰ ਦੀ ਨਹੀਂ ਹੈਗੀ, ਦੇਸੀ ਹੈ ਮੂਲੀ, ਬਹੁਤ ਵਧੀਆ। ਦੇਖ ਸਕਦੇ ਹੋ,
ਆ ਭਾਈ ਆ ਗੋਭੀ ਦੇ ਤੋਲ ਜਾ, ਗੋਭੀ ਤੋਲ ਤਾਤੇ।
ਧਨੌਲਾ ਮੰਡੀ ਹੈ ਜੀ,
ਹਾਂਜੀ। ਇੱਕ ਦਾ ਫੋਟੋ ਦੇ ਦੋ ਦੇ ਰੱਖ ਲਏ ਫਿਰ।
ਦੇਖ ਸਕਦੇ ਹੋ ਵੀਡੀਓ।
ਗੋਦੀ ਦੇ
ਵੀਹ ਰੁਪਏ ਕਰ ਦਿਓ ਪਾਲਕ ਦੇ ਜੀ। ਅੱਛਾ ਜੀ,
ਲਓ ਜੀ, ਵੀਹ ਰੁਪਏ ਪਾਲਕ ਦੇ ਕਹਿਤਾ ਬਾਈ ਨੇ ਇੱਧਰ।
ਲਾਓ ਕੰਮ ਕਰਾਂ।
ਲਓ ਜੀ, ਵੀਹ ਰੁਪਏ ਪਾਲਕ ਦੇ,
ਹੋਰ ਪਾਰ ਬੋਲੋ ਭਾਈ, ਪਾਰ ਬੋਲੋ ਭਾਈ।
ਵੀਹ ਰੁਪਏ ਪਾਲਕ ਦੇ ਕਹਿਤਾ ਬਾਈ ਨੇ।
ਤੀਹ ਕਰ ਦੇ। ਆ ਪਾਰ ਦੇ ਤੀਹ ਰੁਪਏ ਕਿਹਨਾਂ ਪਾਰ ਭਾਈ ਇਹ?
ਤੀਹ, ਲਓ ਵੀ ਤੀਹ ਕਹਿਤਾ ਬਾਈ ਨੇ।
ਹਾਂ ਭਾਈ,
ਨਾਲ ਦੀ ਨਾਲ ਨੋਟ ਹੋ ਜਾਂਦਾ ਕੰਮ।
ਆ ਪਾਰ ਦੇ ਤੀਹ ਰੁਪਏ, ਪਾਰ ਦੇ ਵੀ, ਪਾਰ ਦੇ ਪੰਤਾਲੀ ਰੁਪਏ ਵੀ, ਪਾਰ ਦੇ ਚਾਲੀ ਰੁਪਏ ਵੀ।
ਗੰਢਾ ਪਾਲਕ ਦੇ ਤੀਹ ਰੁਪਏ, ਚਾਲੀ ਰੁਪਏ ਪਾਲਕ ਦੇ ਚਾਲੀ ਜੀ।
ਪੰਤਾਲੀ ਕਰ ਦੇ। ਓਏ ਪਿੱਛੇ ਇੱਕ ਇੱਕ ਵਾਰ ਤੈਂ ਉਹ ਤੈਂ ਇੱਕ ਵਾਰ ਤੋਲਣੇ ਨੇ ਹੈਗੇ ਨੇ, ਤੈਂ ਇੱਕ ਵਾਰ ਤੋਲ ਬਾਤ ਤੈਂ ਇੱਕ ਵਾਰ ਤੋਲਣੇ ਨੇ। ਆ ਚਾਰ ਪਾਰ ਦੇ ਤੈਂ ਬੋਲੀ ਗਾਲੀ ਭਾਈ। ਆ ਪਾਰ ਦੇ ਚਾਲੀ ਰੁਪਏ ਵੀ, ਪੰਤਾਲੀ ਰੁਪਏ ਵੀ, ਪਾਰ ਦੇ ਪੰਤਾਲੀ ਰੁਪਏ ਵੀ, ਆ ਪਾਰ ਦੇ ਪੰਤਾਲੀ ਰੁਪਏ ਵੀ, ਪਾਰ ਦੇ ਪੰਤਾਲੀ ਰੁਪਏ ਵੀ, ਪਾਰ ਦੇ ਪੰਤਾਲੀ ਰੁਪਏ ਵੀ, ਪਾਰ ਦੇ ਪੰਤਾਲੀ ਰੁਪਏ ਵੀ।
ਪਾਲਕ ਦੇ ਸੰਤਾਲੀ ਰੁਪਏ ਜੀ, ਪਾਲਕ ਦੇ ਸੰਤਾਲੀ, ਪਾਲਕ ਦੇ ਸੰਤਾਲੀ ਜੀ। ਦੇਖੋ ਵੀਡੀਓ, ਕਰ ਦਿਓ ਸ਼ੇਅਰ, ਲਾਈਕ।
ਹਾਂ, ਗਿਆਨ ਗਿਆਨ ਪੰਜਾਹ ਫੜਾ ਬਈ,
ਲਓ ਵੀ ਗਿਆਨ ਸਿੰਘ ਨੇ ਲੈ ਲਏ ਪਾਲਕ।
ਪੰਜਾਹ ਕੀ ਆ ਆ ਕੇ ਦੋ ਲੋ ਓਏ ਮੁੜ ਕੇ ਗਿਆਨ ਨੂੰ ਪੰਤਾਲੀ।
ਕਿੰਨੇ ਦੀ ਲੈ ਲਈ ਗਿਆਨ? ਸੰਤਾਲੀ ਦੀ, ਠੀਕ ਹੈ।
ਆ ਆ ਕੇ ਦੋ ਲੋ, ਆ ਕੇ ਦੋ ਲੋ, ਆ ਕੇ ਦੋ ਲੋ ਭਾਈ, ਆ ਕੇ ਦੋ ਲੋ, ਆ ਕੇ ਦੋ ਲੋ, ਆ ਕੇ ਦੋ ਲੋ, ਆ ਦੋ ਲੋ ਭਾਈ, ਆ ਕੇ ਦੋ ਲੋ।
ਹਾਂ, ਉਹ ਤਾਂ ਹੋਣੀ ਆ, ਲੱਗਣੀ ਆ। ਲਓ ਜੀ, ਕਰ ਦੋ ਸ਼ੇਅਰ ਬਈ ਦੱਬ ਕੇ।
ਬਾਕੀ
ਧਨੌਲਾ ਸਬਜ਼ੀ ਮੰਡੀ ਹੈ ਜੀ, ਬਿਲਕੁਲ ਟੱਲੇ ਦੇ ਕੋਲ, ਨੇੜੇ ਗਊਸ਼ਾਲਾ। ਮਾਰੋ ਨਿਗਾਹ ਇੱਧਰ। ਨੌ ਵਜੇ ਬੋਲੂ ਸ਼ੁਰੂ ਹੁੰਦੇ ਜੀ, ਨੌ ਵਜੇ ਜੇ ਕਿਸੇ ਨੇ ਆਉਣਾ ਸਬਜ਼ੀ ਲੈਣ, ਨੌ ਵਜੇ।
ਦੋ ਤਿੰਨ ਵੀ ਪੰਜਾਹ ਦੇ ਚਾਲੀ, ਕਦੂਆਂ ਦੇ ਚਾਲੀ, ਕਦੂਆਂ ਦੇ ਪੰਜਾਹ, ਕਦੂਆਂ ਦੇ ਪਚਵੰਜਾ, ਸੱਠ, ਕਦੂਆਂ ਦੇ ਸੱਠ, ਕਦੂਆਂ ਦੇ ਸੱਠ, ਕਦੂਆਂ ਦੇ ਸੱਠ, ਕਦੂਆਂ ਦੇ ਸੱਠ।
ਚਾਲੀ ਜੀ ਚਾਲੀ। ਕੱਦੂਆਂ ਦੇ ਸੱਠ ਜੀ,
ਆ ਮੇਥੇ ਨੇ ਬੋਲੋ ਵੀ, ਆ ਧਨੀਆ ਮੇਥੇ ਬੋਲੋ ਵੀ, ਆ ਧਨੀਆ ਮੇਥੇ ਬੋਲੋ, ਧਨੀਆ ਮੇਥੇ ਚਾਲੀ, ਧਨੀਆ ਮੇਥੇ
ਕੱਦੂਆਂ ਦੇ ਸੱਠ, ਕੱਦੂਆਂ ਦੇ ਸੱਠ। ਧਨੀਆ ਜੀ ਆ ਗਿਆ, ਧਨੀਆ ਮੇਥੇ ਆ ਗਏ ਜੀ, ਬਹੁਤ ਵਧੀਆ ਧਨੀਆ ਜੀ, ਮੇਥੇ ਆ।
ਲੈ ਮੇਥੇ, ਲੈ ਮੇਥੇ। ਆ ਧਨੀਆ ਮੇਥੇ ਚਾਲੀ, ਧਨੀਆ ਮੇਥੇ ਪੰਜਾਹ, ਧਨੀਆ ਮੇਥੇ ਪੰਜਾਹ, ਧਨੀਆ ਮੇਥੇ ਪੰਜਾਹ, ਧਨੀਆ ਮੇਥੇ ਪੰਜਾਹ, ਧਨੀਆ ਪਚਵੰਜਾ, ਧਨੀਆ ਮੇਥੇ ਪਚਵੰਜਾ, ਸੱਠ, ਸੱਤਰ, ਧਨੀਆ ਮੇਥੇ ਸੱਤਰ ਤੱਕ ਬਈ ਗਿਆਨ ਬਈ।
ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਪਚਵੰਜਾ, ਸੱਠ, ਸੱਤਰ। ਦੇਖੋ ਬਾਈ, ਪੈਂਦੇ ਆ ਪੜਾਕੇ ਮੰਡੀ ਚ ਧਨੌਲੇ ਸਬਜ਼ੀ ਮੰਡੀ ਧਨੌਲਾ। ਉਹ ਵੀ ਹੁਣ ਆਪਾਂ ਦੂਜੇ ਬਾਈ ਕੋਲੇ ਜਾਂਦੇ ਹੈਗੇ, ਉਹ ਦੇਖਦੇ ਆ ਵੀ ਕਿੱਥੇ ਤੱਕ ਪਹੁੰਚਦੀ ਆ ਬੋਲੀ, ਹਨਾ। ਆਪਾਂ ਇੱਧਰ ਆ ਗਏ ਹੁਣ ਦੂਜੇ ਆੜ੍ਹਤੀਏ ਕੋਲੇ।
ਆ ਮੂਲੀਆਂ ਸਾਰੀਆਂ ਦਸ ਦਸ,
ਕਰ ਦਿਓ ਸ਼ੇਅਰ। ਮਟਰ ਕਿੰਨੇ? ਸੌ ਰੁਪਏ ਢੇਰੀ ਮਟਰਾਂ ਦੇ ਵਿਕ ਗਈ। ਆਹ ਬਾਥੂ ਪਿਆ ਬਈ, ਜਿਹੜਾ ਆਪਣੇ ਆਪ ਖੇਤਾਂ ਚੋਂ ਸਭ ਕੁਝ ਵਿਕ ਰਿਹਾ। ਆ ਜਾਓ ਗਰਾ ਮੰਡੀ 'ਚ ਲੈ ਕੇ। ਕਰ ਦਿਓ ਵੀਡੀਓ ਸ਼ੇਅਰ, ਲਾਈਕ, ਪੇਜ ਨੂੰ ਫੋਲੋ ਕਰ ਦਿਓ। ਧਨੌਲਾ ਸਬਜ਼ੀ ਮੰਡੀ ਆ, ਹਰ ਰੋਜ਼ ਲੱਗਦੀ ਆ ਜੀ, ਹਰ ਰੋਜ਼ ਨੌ ਵਜੇ।
ਆ ਅਮਰੂਦਾਂ ਦੇ ਪੰਜਾਹ ਰੁਪਏ, ਪੰਜਾਹ ਰੁਪਏ ਪਾਲੇ। ਅਮਰੂਦ ਵੇਚਦੇ ਆ ਜਾਓ ਜੀ,
ਬਾਈ ਲਾਈਕ ਸਰ।
ਅਮਰੂਦ ਵਧੀਆ ਨੇ।
ਲਓ ਜੀ, ਅਮਰੂਦ ਆ ਗਈ, ਅਮਰੂਦ, ਅਮਰੂਦ।
ਪਚਵੰਜਾ ਰੁਪਏ ਨੇ ਜੀ।
ਅਮਰੂਦ ਪਚਵੰਜਾ, ਸੱਠ, ਸੱਠ ਕਰਤੇ ਬਾਈ ਨੇ।
ਸੱਠ ਰੁਪਏ ਜੀ। ਪੈਂਹਠ ਰੁਪਏ, ਸੱਤਰ ਰੁਪਏ, ਕੋਈ ਹਾਂ ਜੀ, ਪਝੱਤਰ ਰੁਪਏ, ਅੱਸੀ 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 ਰੁਪਏ ਚੱਕੀ ਕਰਾ।
ਪੈਂਹਠ, ਸੱਤਰ। ਸਬਜ਼ੀ ਮੰਡੀ ਧਨੌਲਾ ਪਝੱਤਰ, ਅੱਸੀ ਜੀ ਹੋ ਗਏ ਜੀ। ਅਮਰੂਦਾਂ ਦੇ ਅੱਸੀ ਜੀ, ਅਮਰੂਦਾਂ ਦੇ ਅੱਸੀ। ਲਓ ਵੀ ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰ ਦਿਓ ਫਾਲੋ। ਧੰਨਵਾਦ, ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਜੇ ਕਿਸੇ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਕਿਵੇਂ ਲੱਗੀ ਵੀਡੀਓ ਸਬਜ਼ੀ ਮੰਡੀ ਦੀ? ਜੇ ਵਧੀਆ ਰੇਟ ਲੱਗੇ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਪੇਜ ਨੂੰ ਫਾਲੋ ਕਰ ਦਿਓ, ਆਪਣੇ YouTube channel farmer PB ਉੱਨੀ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਵੀ ਦਿਖਾਵਾਂਗੇ ਬਹੁਤ ਵਧੀਆ ਮੰਡੀਆਂ। ਇਹ ਮੰਡੀ ਆਪਾਂ ਹਰ ਵਕਤ ਦਿਖਾਇਆ ਕਰਾਂਗੇ। ਕਰ ਦਿਓ ਵੀਡੀਓ ਸ਼ੇਅਰ ਜੀ। ਧਨੌਲਾ ਮੰਡੀ ਆ, ਸਬਜ਼ੀ ਮੰਡੀ ਆ, ਬਹੁਤ ਸਸਤੀ ਸਬਜ਼ੀ ਮਿਲ ਜਾਂਦੀ ਆ ਤੇ ਆਇਆ ਕਰੋ। ਨੌ ਵਜੇ ਬੋਲੀ ਸ਼ੁਰੂ ਹੋ ਜੀ, ਬੋਲੀ ਨੌ ਵਜੇ ਸ਼ੁਰੂ ਹੋ ਜਾਂਦੀ ਆ। ਜੇ ਕਿਸੇ ਭਰਾ ਨੇ ਕੋਈ ਨਵੀਂ ਵੈਰਾਈਟੀ ਲੈਣੀ ਆ, ਸਾਗ, ਗੋਭੀ, ਮਟਰ, ਟਮਾਟਰ, ਤਾਂ ਲਿਜਾ ਸਕਦੇ। ਧੰਨਵਾਦ ਜੀ।